ਨੌਵੇਂ ਪਾਤਸ਼ਾਹ ਨੇ ਕੁੱਤੇ ਦੀ ਉਦਾਹਰਨ ਕਿਉਂ ਦਿੱਤੀ? ਸੁਆਮੀ ਕਉ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਸਵਾਨ ਕਹਿੰਦੇ ਕੁੱਤੇ ਨੂੰ, ਕੁੱਤਾ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਇਸੇ ਤਰੀਕੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਮਾਲਕ ਦੀ ਆਰਾਧਨਾ ਕਰੋ। ਬਹੁਤ ਵੱਡਾ ਇਕੱਠ ਵੀ ਹੋਵੇ, ਰੌਲਾ ਰੱਪਾ ਵੀ ਹੋਵੇ, ਬੜੇ ਅਮੀਰ ਬੰਦੇ ਉੱਥੇ ਬੈਠੇ ਹੋਣ, ਕੀਮਤੀ ਛਾਪਾਂ ਛੱਲੇ ਪਾ ਕੇ ਬੈਠੇ ਹੋਣ, ਸਮੇਂ ਦਾ ਬਾਦਸ਼ਾਹ ਬੈਠਾ ਹੋਵੇ, ਪ੍ਰਧਾਨ ਮੰਤਰੀ ਵੀ ਬੈਠਾ ਹੋਵੇ, ਜਿਹੜਾ ਕੁੱਤਾ ਨਾ ਉਹ ਆਪਦੇ ਮਾਲਕ ਦੇ ਕੋਲੇ ਹੀ ਜਾਊਗਾ। ਉਹ ਉਹਦੇ ਕੋਲੇ ਜਾ ਕੇ ਉਹਨੇ ਪੂਛ ਹਿਲਾਉਣੀ ਕੁੱਤੇ ਨੇ। ਇਸੇ ਲਈ ਉਹਦੀ ਵਫਾਦਾਰੀ ਦੀ ਮਿਸਾਲ ਦਿੱਤੀ ਗੁਰੂ ਮਹਾਰਾਜ ਜੀ ਨੇ ਵੀ ਇਸ ਤਰੀਕੇ ਦੇ ਨਾਲ ਜਿਹੜੇ ਮਾਲਕ ਨੂੰ ਸਮਰਪਿਤ ਹੋ ਜਾਂਦੇ ਆ, ਉਹਨਾਂ ਦੇ ਸਾਹਮਣੇ ਕਿੰਨਾ ਰੌਲਾ ਰੱਪਾ ਹੋਵੇ, ਦੁਨੀਆ ਜਿੱਧਰ ਮਰਜ਼ੀ ਤੁਰੀ ਫਿਰੇ, ਉਹ ਕਿਸੇ ਨੂੰ ਕੁਝ ਕਹਿੰਦੇ ਵੀ ਨਹੀਂ। ਠੀਕ ਆ, ਪਈ ਜਾਵੇ ਰੌਲਾ, ਤਰ੍ਹਾਂ ਤਰ੍ਹਾਂ ਦੇ ਬਣ ਠਣ ਕੇ ਬੈਠੇ ਰਹਿਣ, ਕੋਈ ਬਾਬਾ ਬਣਿਆ ਰਵੇ, ਕੋਈ ਸਤਿਗੁਰੂ ਬਣਿਆ ਬੈਠਾ ਰਵੇ, ਕੋਈ ਕੁਝ ਬਣਿਆ ਬੈਠਾ ਰਵੇ, ਪਰ ਉਹ ਆਪਣੇ ਮਾਲਕ ਦੇ ਦਰ ਤੋਂ ਬਿਨਾਂ ਹੋਰ ਕਿਸੇ ਪਾਸੇ ਜਾਂਦੇ ਨਹੀਂ। ਕਿਉਂ? ਉਹਨਾਂ ਨੂੰ ਪਤਾ ਲੱਗ ਗਿਆ, ਵਿਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ।